ਜਿਵੇਂ ਕਿ ਸਾਰੇ ਜਾਣਦੇ ਨੇ ਕਿ ਸਾਡੇ ਦੇਸ਼ ਵਿੱਚ ਕਾਗਜ਼ ਦੇ ਨੋਟਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ ਤੇ ਅਜਿਹੇ ਵਿੱਚ ਉਹਨਾਂ ਦਾ ਗੰਦਾ ਹੋਣਾ, ਫਟ ਜਾਣਾ ਆਮ ਜਿਹੀ ਗੱਲ ਹੈ। ਅਜਿਹੇ ਵਿੱਚ ਕਈ ਵਾਰ ਅਸੀਂ A T M ਤੋਂ ਪੈਸੇ ਕੱਢ- ਅ, ਕੱਢਣ ਲਈ ਜਦੋਂ ਜਾਂਦੇ ਹਾਂ, ਉਦੋਂ ਫਟੇ ਹੋਏ ਨੋਟ ਨਿਕਲ ਆਉਂਦੇ ਨੇ। ਤਾਂ ਅਜਿਹੇ ਵਿੱਚ ਜੇਕਰ ਤੁਹਾਡੇ ਕੋਲ ਅਜਿਹੇ ਨੋਟ ਉਪਲਬਧ ਨੇ ਜਿਨ੍ਹਾਂ ਦੇ ਟੁਕੜੇ ਵੱਖ-ਵੱਖ ਨੇ ਜਾਂ ਫਿਰ ਬਹੁਤ ਹੀ ਜ਼ਿਆਦਾ ਖਰਾਬ ਹਾਲਤ ਵਿੱਚ ਨੇ, ਤਾਂ ਇਸ ਨੂੰ ਲੈ ਕੇ ਤੁਸੀਂ R B I bank ਦੇ ਵੱਲੋਂ ਦਿੱਤੇ ਗਏ ਨਵੇਂ ਨਿਯਮ ਦੇ ਰਾਹੀਂ ਆ ਜਿਹੜਾ ਉਸ ਦਾ ਫਾਇਦਾ ਲੈ ਸਕਦੇ ਹੋ। ਅਜਿਹੇ ਵਿੱਚ ਤੁਹਾਨੂੰ ਕੀ ਕਰਨਾ ਹੋਵੇਗਾ, ਨਵਾਂ ਨਿਯਮ ਜਾਣਨ ਦੇ ਲਈ ਅਸੀਂ ਤੁਹਾਨੂੰ ਦੱਸਦੇ ਹਾਂ, ਪੂਰੀ ਵੀਡੀਓ ਅੰਤ ਤੱਕ ਜ਼ਰੂਰ ਦੇਖੋ ਤਾਂ ਜੋ ਤੁਹਾਨੂੰ ਜਾਣਕਾਰੀ ਮਿਲ ਸਕੇ ਕਿ ਕਿਸ ਤਰੀਕੇ ਨਾਲ ਤੁਸੀਂ ਇਹ ਜਿਹੜੇ ਨੋਟ ਦਾ ਪਤਾ ਲਗਾ ਸਕਦੇ ਹੋ, ਬਦਲ ਸਕਦੇ ਹੋ। ਜਿਵੇਂ ਕਿ ਦੋ ਹਜ਼ਾਰ ਦੇ ਨੋਟ ਉੱਨੀ ਦੇ ਵਿੱਚ ਅ, ਦੋ ਹਜ਼ਾਰ ਤੇਈ ਨੂੰ ਸਾਡੇ ਭਾਰਤ ਦੇਸ਼ ਵਿੱਚ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤੇ ਗਏ ਸਨ। ਸੋ ਅਜਿਹੇ ਵਿੱਚ ਹੁਣ ਜੇਕਰ ਤੁਹਾਡੇ ਕੋਲ ਪੰਜ ਸੌ ਦਾ ਬਚਿਆ ਹੋਇਆ ਨੋਟ ਹੈ, ਅਜਿਹੇ ਵਿੱਚ ਹੁਣ R B I ਪੰਜ ਸੌ ਦੀ ਨੋਟ ਨੂੰ ਲੈ ਕੇ ਵੀ ਨਵਾਂ ਨਿਯਮ ਜਾਰੀ ਕਰ ਰਹੀ ਹੈ। ਅਜਿਹੇ ਵਿੱਚ ਕਰਨਾ ਕੀ ਹੋਵੇਗਾ, R B I ਦਾ ਪੰਜ ਸੌ ਦੇ ਨੋਟ ਨੂੰ ਲੈ ਕੇ ਨਵਾਂ ਨਿਯਮ ਕੀ ਹੈ, ਜਾਣਕਾਰੀ ਦਿੰਦੇ ਹਾਂ। ਦੱਸ ਦਈਏ ਕਿ ਪੰਜ ਸੌ ਦੇ ਨੋਟ ਦੀ ਲੰਬਾਈ ਪੰਦਰਾਂ ਸੈਂਟੀਮੀਟਰ, ਚੌੜਾਈ ਛੇ ਦਸ਼ਮਲਵ ਛੇ ਸੈਂਟੀਮੀਟਰ ਅਤੇ ਏਰੀਆ ਨੜਿੰਨਵੇਂ ਵਰਗ ਸੈਂਟੀਮੀਟਰ ਹੁੰਦਾ ਹੈ। ਅਜਿਹੇ ਵਿੱਚ ਪੰਜ ਸੌ ਦੇ ਨੋਟ ਜੇਕਰ ਅੱਸੀ ਵਰਗ ਸੈਂਟੀਮੀਟਰ ਹਨ ਤਾਂ ਫੁੱਲ ਰਿਫੰਡ ਮਿਲਣਗੇ, ਜੇਕਰ ਚਾਲੀ ਵਰਗ ਸੈਂਟੀਮੀਟਰ ਹੋਣ ਤਾਂ ਰਿਫੰਡ ਅੱਧਾ ਮਿਲੇਗਾ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਨੋਟਾਂ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਜਿਸ ਨੂੰ ਵੇਖਦੇ ਹੋਏ ਇਹ ਨੋਟ ਪਹਿਚਾਨ ਕਰਨ ਦੇ ਲਈ ਹੁਣ ਨਵੇਂ ਤਰੀਕੇ ਦੱਸੇ ਗਏ ਨੇ। ਅਜਿਹੇ ਵਿੱਚ ਜਾਣਦੇ ਹਾਂ ਪੰਜ ਸੌ ਦੀ ਜਿਹੜੀ ਡੁਪਲੀਕੇਟ ਜਾਂ ਖਰਾਬ ਨੋਟਾਂ ਨੂੰ ਤੁਸੀਂ ਕਿਵੇਂ ਪਹਿਚਾਨਣਾ ਹੈ। ਜੇਕਰ ਤੁਹਾਡੇ ਨੋਟ ਦੇ ਕਿਨਾਰੇ ਤੋਂ ਲੈ ਕੇ ਵਿੱਚ ਤੱਕ ਫਟਿਆ ਹੋਇਆ ਹੈ ਤਾਂ ਉਹ ਨੋਟ ਅਨਫਿਟ ਮੰਨਿਆ ਜਾਏਗਾ, ਯਾਨੀ ਕਿ ਅਨਫਿਟ ਹੈ, ਉਹ ਸਹੀ ਨਹੀਂ ਹੈ। ਪੰਜ ਸੌ ਦੇ ਨੋਟ ਬਹੁਤ ਜ਼ਿਆਦਾ ਗੰਦਾ ਹੈ ਜਾਂ ਉਸ ਵਿੱਚ ਮਿੱਟੀ ਲੱਗੀ ਹੋਈ ਹੈ ਤਾਂ ਨੋਟ ਅਨਫੀਡ ਮੰਨਿਆ ਜਾਵੇਗਾ। ਸੋ ਜੇਕਰ ਤੁਹਾਨੂੰ ਕਈ ਵਾਰ ਜ਼ਿਆਦਾ ਇਸਤੇਮਾਲ ਹੋਣ ਦੀ ਵਜ੍ਹਾ ਨਾਲ ਨੋਟ ਖਰਾਬ ਹੋ ਜਾਂਦਾ ਹੈ ਤਾਂ ਉਹ ਨੋਟ ਵੀ ਹੈ ਜਿਹੜਾ ਅਨਫੀਡ ਮੰਨਿਆ ਜਾਵੇਗਾ। ਇਸ ਤੋਂ ਇਲਾਵਾ ਪੰਜ ਸੌ ਦੇ ਨੋਟ ਵਿੱਚ ਗ੍ਰਾਫਿਕ ਬਦਲਾਵ ਨੂੰ ਵੀ ਅਨਫੀਡ ਮੰਨਿਆ ਜਾਵੇਗਾ। ਜੇਕਰ ਨੋਟ ਦਾ ਰੰਗ ਉੱਡ ਗਿਆ ਹੈ ਤਾਂ ਵੀ ਉਹ ਅਨਫਿਟ ਮੰਨਿਆ ਜਾਵੇਗਾ। ਸੋ ਪੰਜ ਸੌ ਰੁਪਏ ਦਾ ਜਿਹੜਾ ਨੋਟ ਆ, ਆਰਬੀਆਈ ਵੱਲੋਂ ਕੀ ਆਦੇਸ਼ ਨੇ ਉਹਨੂੰ ਦੱਸਦੇ ਆ। ਤੁਹਾਨੂੰ ਦੱਸ ਦਈਏ ਕਿ ਲੋਕਾਂ ਨੂੰ ਦੱਸ ਦਈਏ ਕਿ ਰਿਜ਼ਰਵ ਬੈਂਕ ਦੇ ਜਿਹੜੇ ਨਿਯਮਾਂ ਦੇ ਮੁਤਾਬਕ ਜੇਕਰ ਤੁਹਾਡੇ ਕੋਲ ਪੰਜ ਸੌ ਦਾ ਨੋਟ ਪੁਰਾਣਾ, ਫਟਿਆ ਹੋਇਆ ਜਾਂ ਕਿਸੇ ਵੀ ਤਰ੍ਹਾਂ ਅਵੇਲੇਬਲ ਹੈ ਤਾਂ ਉਸ ਨੂੰ ਬਿਲਕੁਲ ਪਰੇਸ਼ਾਨ ਹੋਣ ਦੀ ਲੋੜ ਨਹੀਂ, ਕਿਉਂਕਿ ਹੁਣ ਤੁਸੀਂ ਕਿਸੇ ਵੀ ਬ੍ਰਾਂਚ ਵਿੱਚ ਜਾ ਕੇ ਪੰਜ ਸੌ ਦੇ ਜਿਹੜੇ ਕੱਟੇ ਫਟੇ ਪੁਰਾਣੇ ਨੋਟ ਬਦਲ ਸਕਦੇ ਹੋ। ਜੇਕਰ ਕੋਈ ਵੀ ਬੈਂਕ ਇਸ ਨੂੰ ਬਦਲਣ ਤੋਂ ਮਨਾ ਕਰਦਾ ਹੈ ਤਾਂ ਤੁਸੀਂ ਇਸ ਦੀ ਸ਼ਿਕਾਇਤ ਹੈ ਜਿਹੜੀ ਆਰਬੀਆਈ ਦੇ ਕੋਲ ਕਰ ਸਕਦੇ ਹੋ। ਸੋ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਕੋਲ ਪੰਜ ਸੌ ਦੇ ਨੋਟ ਪਏ ਹੋਏ ਨੇ ਜਾਂ ਫਟੇ ਹੋਏ ਨੇ ਜਾਂ ਫਿਰ ਕਿਸੇ ਤਰ੍ਹਾਂ ਦੀ ਹੈ ਜਿਹੜੀ ਉਹਦੀ ਹਾਲਤ ਖਰਾਬ ਹੋ ਚੁੱਕੀ ਹੈ, ਤਾਂ ਤੁਸੀਂ ਈਜ਼ੀਲੀ ਜਾ ਕੇ ਬੈਂਕ ਵਿੱਚ ਉਸ ਨੂੰ ਐਕਸਚੇਂਜ ਕਰ ਸਕਦੇ ਹੋ। ਆਰਬੀਆਈ ਦੇ ਨਵੇਂ ਨਿਰਦੇਸ਼ਾਂ ਦੇ ਅਨੁਸਾਰ ਤੁਹਾਨੂੰ ਨਵਾਂ ਨੋਟ ਦਿੱਤਾ ਜਾਵੇਗਾ ਅਤੇ ਉਸ ਦੀ ਕਰੰਸੀ ਹੈ ਜਿਹੜੀ ਉਸ ਦੇ ਬਦਲੇ ਦਿੱਤੀ ਜਾਵੇਗੀ। ਜੇਕਰ ਕੋਈ ਵੀ ਬੈਂਕ ਲੈਣ ਤੋਂ ਮਨਾ ਕਰਦਾ ਹੈ ਤਾਂ ਤੁਸੀਂ ਆਰਬੀਆਈ ਦੇ ਵਿੱਚ ਸ਼ਿਕਾਇਤ ਕਰਵਾ ਸਕਦੇ ਹੋ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana live.